ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ। ਉਧਰ ਜਗੀਰਾ ਕਹਿੰਦਾ ਅੱਜ ਨਹੀਂ ਕੋਈ ਵੀ ਛੱਡਣਾ, ਅੱਜ ਤੇ ਹਵਾ ਵੀ ਆ ਜਾ ਜੱਫਾ ਲਾਊ। ਤਾੜੀਆਂ ਮਾਰ ਦੇ, ਤਾੜੀਆਂ ਮਾਰ ਦਿਓ।
ਆ ਜਗੀਰਾ, ਜਗੀਰਿਆ ਪੁਤਲਾ ਖਲੋਤਾ ਹੈ, ਐ ਲੱਗਦਾ ਜਿਵੇਂ ਕੋਈ ਸੋਨੇ ਦਾ ਬੰਦਾ ਹੋਵੇ।
ਮੈਂ ਦੇਖਿਆ ਕੀ ਬਣ ਗਿਆ, ਕੀ ਬਣ ਗਿਆ, ਪੈ ਗਈ ਆ ਕੈਂਚੀ, ਠਿਪ ਹੁੱਪ ਹੁੱਪ, ਧੂ ਲਿਆ ਧੂ ਲਿਆ, ਪਰ ਨਹੀਂ ਆ ਮਾਰਿਆ ਥੱਕ ਨੌਜਵਾਨ ਨੇ।
ਆ
ਮਾਣ ਨਾ ਕਰ ਇੰਨਾ, ਅਜੇ ਉੱਠਿਆ ਹੀ ਆ, ਪਤਾ ਨਹੀਂ ਕੀ ਕੀ ਹੋਣਾ।
Lovely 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 ਜੀ, ਲਵਲੀ ਚ ਪੜਦੀ ਪੂਰੇ ਪੰਜਾਬ ਦੀ ਸ਼ਾਨ ਰਹੇ ਨੇ ਬੋਲਾਂ ਦੇ ਵਣਜਾਰੇ ਤੇ ਬਹੁਤ ਵਧੀਆ ਲਖਾਰੀ ਕਲਮ ਦੇ ਧਨੀ ਸਰਦਾਰ ਸੁਖਵੀਰ ਯਾਰ ਆ ਗਿਆ ਮੇਰੇ ਵੀਰੋ, ਵੱਡੀਆਂ ਗੱਲਾਂ ਹੋਣਗੀਆਂ ਤੇ ਉਧਰ ਕਹਿੰਦੇ ਮੇਰੇ ਵੀਰੋ।
ਹਾਈ YouTube family, ਕੀ ਹਾਲ ਚਾਲ? ਠੀਕ ਹੈ ਸਾਰੇ ਤੇ ਯਾਰੂ ਨੇ ਵੀ ਠੀਕ ਹੈ। ਮਿੱਤਰੋ, ਅੱਜ ਮੈਂ ਤਾਂ ਆਇਆ ਵਾਂ ਆਪਣੇ ਨਾਨਕੇ ਤੇ ਨਾਨਕੇ ਲੱਗਾ ਹੋਇਆ ਵਿਸਾਖੀ ਦਾ ਮੇਲਾ, ਠੀਕ ਹੈ ਜੀ। ਗੁਰਦਾਸਪੁਰ ਆਏ ਆ ਤੇ ਅੱਜ ਅਸੀਂ ਵਿਸਾਖੀ ਦਾ ਮੇਲਾ ਵੇਖਣ ਚੱਲੇ ਆ। ਮਿੱਤਰੋ, ਕਬੱਡੀ ਕਬੱਡੀ ਹੋਣੀ ਆ, ਬਹੁਤ ਹੀ ਘੈਂਟ ਮੇਲਾ ਲੱਗਦਾ ਵਾ ਯਾਰ। ਤੇ ਅੱਜ ਆਪਾਂ ਚੱਲੇ ਆ, ਨਾਲ ਤੁਹਾਨੂੰ ਵੀ ਰੌਣਕਾਂ ਮੇਲਾ ਵਿਖਾਉਂਦੇ ਆ ਵਿਸਾਖੀ ਦੀਆਂ ਮੇਲੇ ਦੀਆਂ, ਠੀਕ ਹੈ ਜੀ। ਤੇ ਮਿੱਤਰੋ, ਕੱਲ ਆਉਣਾ ਵਾ ਗਾਇਕ, ਗਾਇਕ ਦਾ ਨਾਮ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਕੱਲ ਆਉਣਾ ਬੱਬੂ ਮਾਨ ਉਸਤਾਦ ਜੀ ਨੇ, ਠੀਕ ਆ। ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਟਿਕਟ ਹੈਗੀ ਆ ਉਹਨਾਂ ਦੀ ਪੰਜ ਸੌ ਰੁਪਿਆ, ਠੀਕ ਹੈ ਜੀ, ਐਂਟਰੀ ਫੀਸ। ਤੇ ਆਪਾਂ ਮਿੱਤਰੋ ਟਿਕਟ ਲੈ ਲਈ ਆ ਤੇ ਜਾ ਕੇ ਮਿੱਤਰੋ ਤੁਹਾਨੂੰ ਵਿਖਾਵਾਂਗੇ, ਠੀਕ ਹੈ ਜੀ। ਹੁਣ ਵਲੋਗ ਨੂੰ ਮਿੱਤਰੋ ਕਰਦੇ ਆ ਸਟਾਰਟ। ਜੇ ਤੇ ਨਿਊ ਆ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹਨੇ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ, ਡਿਸਕ੍ਰਿਪਸ਼ਨ ਤੇ ਲਿੰਕ ਮਿਲ ਜੂਗਾ। ਤੇ ਵਲੋਗ ਨੂੰ ਮਿੱਤਰੋ ਕਰਦੇ ਆ ਸਟਾਰਟ। ਵੀ ਮਿੱਤਰੋ, ਮੇਲੇ ਦੀ ਸ਼ੁਰੂਆਤ ਹੋ ਚੁੱਕੀ ਜੇ, ਚੈੱਕ ਕਰ ਲਓ। ਦੁਕਾਨਾਂ ਇਹ ਲੋਕੀ ਲਾਉਂਦੇ ਆ, ਠੀਕ ਹੈ ਜੀ। ਹੁਣ ਅੱਗੇ ਅੱਗੇ ਜਾ ਕੇ ਤੁਹਾਨੂੰ ਰੌਣਕ ਮੇਲਾ ਵਿਖਾਉਂਦੇ ਆ ਫੁੱਲ। ਮਿੱਤਰੋ, ਆ ਚੈੱਕ ਕਰੋ, ਬੱਬੂ ਮਾਨ ਜੀ ਆਉਣੇ ਆ, ਠੀਕ ਆ ਜੀ। ਆ ਵੇਖ ਲਓ, ਚੈੱਕ ਕਰ ਲਓ, ਪੰਦਰਾਂ ਅਪ੍ਰੈਲ ਸ਼ਾਮ ਪੰਜ ਵਜੇ ਆਉਣੇ ਜੀ। ਤੇ ਹਾਂਜੀ ਮਿੱਤਰੋ, ਉੱਧਰ ਹੋਣੀ ਜੇ ਕਬੱਡੀ, ਹਜੇ ਸਟਾਰਟ ਨਹੀਂ ਹੋਈ ਤੇ ਜਦੋਂ ਹੋਏਗੀ ਤੁਹਾਨੂੰ ਵਿਖਾਵਾਂਗੇ, ਠੀਕ ਆ। ਚੈੱਕ ਕਰੋ ਯਾਰ, ਚੈੱਕ ਕਰੋ ਮਿੱਤਰੋ, ਇੱਧਰ ਸਾਰੀਆਂ ਦੁਕਾਨਾਂ ਜੀ, ਠੀਕ ਆ ਜੀ। ਇੱਧਰ ਜੇ ਮਿੱਤਰੋ ਸੂਆ, ਪਹਿਲਾਂ ਇੱਧਰ ਸਾਰੇ ਨਹਾਉਂਦੇ ਹੁੰਦੇ ਸੀ, ਹੁਣ ਨਹਾਉਂਦੇ ਨਹੀਂ ਕਿਉਂਕਿ ਪਾਣੀ ਬਹੁਤ ਹੀ ਗੰਦਾ ਹੋ ਚੁੱਕਿਆ ਵਾ। ਕਿੰਨੇ ਸਾਲਾਂ ਤੋਂ ਇਹਨਾਂ ਨੇ ਕੱਢਿਆ ਨਹੀਂ ਤੇ ਬਹੁਤ ਹੀ ਗੰਦਾ ਹੋ ਚੁੱਕਿਆ ਵਾ। ਮੱਝਾਂ ਗਾਵਾਂ ਵੀ ਹੁਣ ਇਹ 'ਚ ਹੀ ਨਹਾਉਂਦੀਆਂ, ਇਸ ਕਰਕੇ ਹੁਣ ਇੱਧਰ ਕੋਈ ਨਹਾਉਂਦਾ ਨਹੀਂ ਆ, ਠੀਕ ਹੈ ਜੀ। ਉਹ ਐਤਕੀ ਕਬੱਡੀ ਵਿੱਚ ਆਏ ਆ ਪਲੇਅਰ ਬਾਹਰੋਂ। ਉਹ ਅਸਲੀ ਰਸ਼ ਹੋਣ ਵਾਲਾ ਵਾ ਕੱਲ, ਕਿਉਂਕਿ ਕੱਲ ਹੋਣਾ ਬੱਬੂ ਮਾਨ ਸ਼ਾਮੀ ਤੇ ਕੱਲ ਬਹੁਤ ਦੂਰੋਂ ਦੂਰੋਂ ਲੋਕੀ ਆਉਣੇ ਆ। ਤੇ ਪੰਘੂੜੇ ਲੱਗੇ ਜੇ ਆਹੀ ਛੋਟੇ ਬੱਚਿਆਂ ਦੇ ਪੰਘੂੜੇ ਲੱਗੇ, ਉਹ ਜੇ ਮਿੱਕੀ ਮਾਊਸ ਇੱਧਰ ਆ ਜੇ, ਇੱਕ ਉਹ ਬੇੜੀ ਜੇ, ਆ ਵੱਡਾ ਜੇ ਤੇ ਆ ਜੇ ਉਹ ਸੱਪ ਜੇ ਵਾਲਾ, ਠੀਕ ਆ ਜੀ। ਲੈ ਕੇ ਚੱਲਦੇ ਆ ਤੁਹਾਨੂੰ ਕਬੱਡੀ ਵਾਲੇ ਬੰਨੇ। ਮਿੱਤਰੋ, ਵੀਰ ਭਰਾ ਮਿਲੇ ਜੇ, ਠੀਕ ਆ ਜੀ, ਸਬਸਕ੍ਰਾਈਬਰ। ਕੀ ਹਾਲ ਜੇ? ਓਕੇ। ਆਹੇ
ਉੱਥੇ ਪਿੰਡ ਮੇਲ ਦੀ ਧਰਤੀ ਤੇ ਪੰਜਾਬ ਹੀ ਨਹੀਂ, ਪਾਕਿਸਤਾਨ ਹੀ ਨਹੀਂ।
ਇਹ ਖਿਡਾਰੀ ਰੇਡ ਪਾਉਂਦਾ ਹੋਇਆ ਸੰਨੀ ਤੇ ਚਾਰ ਜਾਫੀ ਸਾਹਮਣੇ ਖੜੇ ਆ। ਜੋ ਬੁੜਿਆਂ ਦੀਆਂ ਟੀਮਾਂ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆਉਣ, ਬੁੜਿਆਂ ਦਾ ਸ਼ੋਅ ਮੈਚ ਹੋਣਾ। ਕੱਲੀ ਇੱਕ ਨੂੰ ਦੋ ਪੈ ਗਏ, ਮਿੰਦੋ ਵੀ ਪੈ ਗਈ, ਛਿੰਦੂ ਛਿੰਦੋ ਵੀ ਪੈ ਗਈ।
ਤੇ ਨੌਜਵਾਨ ਕਾਲੇ ਗਲਮ ਖੋਖਰ ਬੌਦੀਆਂ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਕੌਣ ਡੱਕਦਾ, ਕੌਣ ਜੱਫਾ ਲਾਊਗਾ? ਚੌਹਾਂ ਜਾਣਿਆਂ ਦੇ ਵਿੱਚੋਂ ਆ ਤੱਕਾਂਗੇ, ਨੌਜਵਾਨ ਜੱਫੇ ਦੀ ਕੋਸ਼ਿਸ਼ ਕਰਦਾ, ਲੱਗਦਾ ਹੋਇਆ ਜ਼ੋਰ। ਇਹਨੂੰ ਪੁੱਛਿਆ ਤੇਰਾ ਨਾਮ ਕੀ ਆ, ਕਹਿੰਦੇ ਮੈਨੂੰ ਕਾਲਾ ਨਾਗ ਕਹਿੰਦੇ ਆ। ਨੌਜਵਾਨ
ਜਾਫੀ ਲਾਉਂਦੇ ਜੱਫੇ, ਵੱਜਦੀਆਂ ਧੌਲਾਂ ਨਾਲੇ ਵੱਜਦੇ ਨੇ ਧੱਫੇ। ਖਿਡਾਰੀਆਂ ਦੇ ਰੰਗ ਵੇਖ ਵੇਖ ਹੁੰਦਾ ਬੋਰ ਕੋਈ ਨਾ,
ਜੱਗ ਤੇ ਕਬੱਡੀ ਜੈਸੀ ਖੇਡ ਮਿੱਤਰੋ ਹੋਣੀ ਹੋਰ ਕੋਈ ਨਾ। ਹੁਣ ਜੱਗ ਤੇ ਕਬੱਡੀ ਜੈਸੀ ਖੇਡ ਮਿੱਤਰੋ
ਹੋਣੀ ਹੋਰ ਕੋਈ ਨਾ। ਆਓ ਦੇਖੋ, ਆਓ ਦੇਖੋ ਕੀ ਬਣ ਗਿਆ, ਕੀ ਬਣ ਗਿਆ। ਪੈ ਗਈ ਆ ਕੈਂਚੀ, ਠਿਪ ਹੁੱਪ ਹੁੱਪ, ਧੂ ਲਿਆ ਧੂ ਲਿਆ, ਪਰ ਨਹੀਂ, ਆਹ ਮਾਰਿਆ ਥੱਪ ਨੌਜਵਾਨ ਨੇ। ਮਾਣ ਨਾ ਕਰੇ ਨਾ, ਅਜੇ ਉੱਠਿਆ ਹੀ ਆ, ਪਤਾ ਨਹੀਂ ਕੀ ਕੀ ਹੋਣਾ, ਕੀ ਕੀ ਹੋਣਾ। ਲੋਕੀ ਤਾਂ ਦੂਜੇ ਦਿਨ ਹੀ ਢਾ ਲੈਂਦੇ ਆ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਟੀਵੀ ਸੈਂਟਰ ਵਾਲੇ ਚਾਲ ਭਾਜੀ, ਜਿਨ੍ਹਾਂ ਦੀ ਆਮਦ ਹੋਈ ਹੈ ਖੇਡ ਮੈਦਾਨ ਦੀ ਤਰਫੋਂ, ਜੀ ਆਇਆਂ ਆਖਾਂਗੇ। ਜੁੜਦਾ ਹੋ ਗਿਆ। ਅਗਲੀ ਕਬੱਡੀ ਵਾਸਤੇ ਨੌਜਵਾਨ ਕਬੱਡੀ ਪਾਉਣ ਵਾਸਤੇ ਚੱਲਦਾ ਹੋਇਆ ਮੈਚ ਸਮਾਪਤੀ ਵੱਲ ਨੂੰ ਵੱਧ ਗਿਆ ਹੈ। ਔਰ ਕਿਹੜੀ ਟੀਮ ਚੱਲਦੇ ਹੋਏ ਮੈਚ ਦੇ ਵਿੱਚ ਬਾਜੀ ਮਾਰ ਗਈ ਹੈ ਔਰ ਕਿਹੜੀ ਟੀਮ ਲੂਜ਼ ਕਰ ਗਈ ਹੈ, ਤੁਹਾਡੇ ਨਾਲ ਅੰਕਾਂ ਦਾ ਵੇਰਵਾ ਸਾਂਝਾ ਕਰਾਂਗੇ।
ਗੁਰਦਾਸਪੁਰ ਦੀ ਸ਼ਾਨ ਰਹੇ ਨੇ, ਗੁਰਦਾਸਪੁਰ ਨਹੀਂ ਪੂਰੇ ਪੰਜਾਬ ਦੀ ਸ਼ਾਨ ਰਹੇ ਨੇ ਬੋਲਾਂ ਦੇ ਵਣਜਾਰੇ ਤੇ ਬਹੁਤ ਵਧੀਆ ਲਖਾਰੀ ਕਲਮ ਦੇ ਧਨੀ ਸਰਦਾਰ ਸੁਖਵੀਰ ਸਿੰਘ ਜੀ ਚੌਹਾਨ ਬੁੱਢੀ ਪਿੰਡ ਵਾਲੇ ਤੇ ਨਾਲ ਦੀ ਹੱਥਾਂ 'ਚ ਪਾਤੀ ਪੰਜਾਲੀ ਸਾਲ ਹੋਏ ਪੰਜਾਹ ਤੇ ਪੁੱਤ ਕਹਿੰਦਾ ਚੱਲ ਬਾਪੂ ਕਿਤੋਂ ਕਮਾ ਕਮੂ ਕੇ ਲਿਆ ਆ। ਕਹਿੰਦੇ ਮੇਰੇ ਵੀਰੇ ਰਈਏ ਵਾਲਾ ਜੀਤਾ ਤੇ ਦੂਸਰੇ ਪਾਸੇ ਜਾਫੀ, ਹਾਏ ਓ ਰੱਬਾ, ਆ ਠਾੜ ਕਰਦੀ ਮਾਰੀ ਐ, ਪਰ ਉਹਨੇ ਦੋ ਥਾਪੀਆਂ ਮਾਰੀਆਂ, ਕਹਿੰਦਾ ਸਾਡਾ ਹੱਕ ਇੱਥੇ ਰੱਖ। ਨੰਬਰ ਵੱਡੀਆਂ ਪੈਂਦੀਆਂ ਸਰੋਂ ਫੁੱਲੀ ਨਿੱਕਰ ਦੇ ਵਿੱਚ ਬਾਬਾ ਗਿਆ। ਆਓ ਇਹ ਕਹਿੰਦੇ ਵਡਾਲੇ ਗ੍ਰੰਥੀਆਂ ਵਾਲੇ ਬਾਬਾ ਜੀ ਐ। ਵਡਾਲੇ ਗ੍ਰੰਥੀਆਂ ਵਾਲਿਓ, ਪਹਿਲਾਂ ਤਾਂ ਕਰੀ ਸਾਡਾ ਦੱਸ ਦਿਓ ਆਟ ਸਰੀਏ ਨੇ।
ਆਓ ਜੀਤਾ ਵੇਰਕੇ ਵਾਲਾ ਅੰਮ੍ਰਿਤਸਰ ਵੱਲੋਂ ਕਬੱਡੀ ਪਾ ਰਿਹਾ ਔਰ ਸਾਹਮਣੇ ਕੌਣ ਡੱਕਦਾ? ਖੇਡ ਮੈਦਾਨ ਦੇ ਵਿੱਚ ਚਾਰ ਜਾਫੀ, ਉਹ ਕੇਬਲ ਵਰਗੇ, ਬੱਲੀ ਵਰਗੇ। ਆ ਹੋ ਗਈ ਆ ਟੱਕਰ, ਫੜਿਆ ਬਾਪੂ ਨੇ ਗੋਟੇ ਕਿ ਸਿੱਖ ਲੈ ਫੜਨਾ ਗੋਟੇ, ਪਕੜ ਬਣਾ ਲੈ ਲੱਤਾਂ ਦੀ, ਹੁਣ ਡੰਡ ਬੈਠਕਾਂ ਲਾ ਲਾ, ਕੌਡੀ ਹੋ ਗਈ ਲੱਖਾਂ ਦੀ।
ਹੁਣ ਵੀ ਉਹਨਾਂ ਨੂੰ ਮੁਸ਼ਕਲ ਨਾ ਆਵੇ, ਥੋੜਾ ਜਿਹਾ ਧਿਆਨ ਦਿਓ ਵੀਰ ਜੀ, ਗੁੱਸਾ ਨਾ ਕਰਿਓ, ਮੈਂਡ ਨਾ ਕਰਿਓ, ਤੁਸੀਂ ਬੜੇ ਸੋਹਣੇ ਹੋ, ਬੜਾ ਰੁਤਬਾ ਭਰਾਵਾਂ ਦਾ, ਪਰ ਥੋੜਾ ਜਿਹਾ ਦਰਸ਼ਕ ਵੀਰਾਂ 'ਚ ਰੱਬ ਵਸਦਾ, ਤੁਸੀਂ ਪਿੱਛੇ ਪਿੱਛੇ ਹੋ ਜਾਓ ਤਾਂ ਬੜੀ ਮਿਹਰਬਾਨੀ ਹੈ। ਸਾਡਾ ਜੰਡ ਵੀ ਦਿਖਿਆ ਡੇਰੀ ਵਾਲੀ ਆ, ਧਾਰੀ ਵਾਲੀ ਆ ਜੰਡ, ਸਠਿਆਲੀ ਮਿਲਿਆ ਸੀ ਜੰਡੂ, ਜੰਡੂ ਧਾਰੀ ਵਾਲੀ ਆ। ਸਠਿਆਲੀ ਕੱਪ ਤੇ ਮੇਰੇ ਵੀਰੋ ਵੀਰ ਨੇ ਸਿਖਰ ਕੀਤਾ ਸੀ, ਜਿੱਥੇ ਬਿੱਕੇ ਸੇਖੋਂ ਸਰਪੰਚ ਉਹਨਾਂ ਨੇ ਵੱਡਾ ਕੱਪ ਕਰਾਇਆ ਸੀ। ਜੰਡੂ ਧਾਰੀ ਵਾਲੇ ਨੇ ਉੱਥੇ ਬਹੁਤ ਵੱਡੇ ਮਾਣ ਕੀਤੇ ਸੀ। ਮੈਂ ਧੰਨਵਾਦੀ ਆ। ਹੈਲੋ, ਸਾਡੇ ਪਰਸ਼ਾਨ ਮਹਾਜਨ ਜੀ, ਉਹ ਵੀ ਦੀਨਾ ਨਗਰ ਤੋਂ ਵਿਸ਼ੇਸ਼ ਤੌਰ ਤੇ ਇਸ ਖੇਡ ਮੇਲੇ ਵਿੱਚ ਆਏ ਹੈ। ਪਰਸ਼ਾਨ ਮਹਾਜਨ ਜੀ, ਕਿੱਥੇ ਕੋ ਤੁਸੀਂ? ਆਪ ਜੀ ਦਾ ਵੀ ਸਵਾਗਤ ਹੈ। ਇਹ ਦੀਨਾ ਨਗਰ ਤੋਂ ਆਏ ਹੈ। ਸੋ ਸਾਡੇ ਪ੍ਰਬੰਧਕ ਵੀਰ ਕਹਿੰਦੇ ਆ ਕਿ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਨਾਲ ਹਨੀ ਮਹਾਜਨ ਜੀ, ਨਾਲ ਪ੍ਰਸ਼ਾਨ ਮਹਾਜਨ ਜੀ, welcome welcome. ਆਓ ਵੇਖੋ ਬਾਬਿਆਂ ਦੀ ਕਬੱਡੀ। ਆ ਇਹ ਆ ਮਿੱਤਰਾਂ ਦਾ ਦਿਲ ਨੱਚਦਾ ਜਿਵੇਂ ਤੁੰਬੇ ਉੱਤੇ ਨੱਚਦੀ ਹੈ ਤਾਰ। ਪਰ ਬਾਬਾ ਤੂੰ ਭੰਗੜਾ ਉਵੇਂ ਪਾ ਲਿਆ, ਨੰਬਰ ਉਹਨਾਂ ਦਾ ਹੈ। ਕਹਿੰਦਾ ਮੈਨੂੰ ਹੋਰ ਕੀ ਚਾਹੀਦਾ, ਤੂੰ ਚੁੰਬੜ ਜਾ, ਤੂੰ ਚੁੰਬੜ ਜਾ। ਲੱਗ ਗਿਆ ਜੱਫਾ।
ਇਹ ਤਾਂ ਰਾਤ
ਦੇ ਪੈਸੇ ਨਹੀਂ ਤਾਂ ਤੰਗ ਕਰੂ ਗਾਂਧੀ ਫਿਰ। ਆ ਕਹਿੰਦੇ ਮੇਰੇ ਵੀਰੋ ਪੰਜ ਸੌ ਦਾ ਮਾਣ ਜਿਹੜਾ ਸਾਡੇ ਸਰਪੰਚ ਗਗਨ ਜੀ, ਉਹਨਾਂ ਨੇ ਪੰਜ ਸੌ ਬਾਪੂ ਜਗੀਰ ਭੁੱਲਰ ਵਾਸਤੇ ਮਾਣ ਘੱਲੇ ਆ। ਆਓ ਵੇਖੋ ਉਧਰੋਂ ਵੀ ਜੱਫਾ। ਆ ਕਹਿੰਦੇ ਭੁੰਬਲੀ ਵਾਲਾ ਬਾਜ਼ੀਆਂ ਪਾਉਂਦਾ, ਥਾਪੀਆਂ ਲਾਉਂਦਾ, ਬਾਲਦਾ ਹਿੱਕ ਤੇ ਦੀਵਾ।
ਸਾਹਮਣੇ ਅਵਤਾਰ ਸਿੰਘ ਆ ਗਿਆ ਸ਼ਾਹਪੁਰ ਦੀ ਧਰਤੀ ਦਾ, ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ। ਉਧਰ ਜਗੀਰਾ ਕਹਿੰਦਾ ਅੱਜ ਨਹੀਂ ਕੋਈ ਵੀ ਛੱਡਣਾ, ਅੱਜ ਤੇ ਹਵਾ ਵੀ ਆ ਜਾ ਜੱਫਾ ਲਾਊ। ਜਗੀਰੇ ਦਾ ਦੂਜਾ ਜੱਫਾ, ਬੋਲ ਜਗੀਰੇ ਬੋਲ, ਜੱਫੇ ਨੂੰ ਨਾ ਖੋਲ। ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ।
ਆ ਜਗੀਰਾ ਜਗੀਰਿਆ ਕਹਿੰਦਾ ਮੈਂ ਉਂਗਲੀ ਨਾ ਐ ਸੈਂਪੀ ਦੀ ਦੱਦੀ ਐ। ਆ ਵੇਖੋ ਸੁੱਚਾ ਸਿੰਘ ਇਹਦੀ ਤੁਰਨੀ। ਉਹ ਬਾਪੂ ਕਹਿੰਦਾ ਮੈਨੂੰ ਵੀ ਲਾ ਲਓ ਵਿੱਚ, ਮੈਂ ਵੀ ਜੱਫੇ ਲਾਉਣੇ ਆ। ਪਰ ਆ ਨਾਗ ਐ ਇਹ ਸੁਖਦੇਵ ਸਿੰਘ ਨਾਗ, ਕੋਈ ਵੈਦ ਬੁਲਾ ਦਿਓ ਨਹੀਂ। ਲੜ ਗਿਆ ਸੱਪ ਕੌਡੀਆਂ ਵਾਲਾ ਸੁੱਚੇ ਦੀ ਕਬੱਡੀ ਉੱਤੇ। ਓਏ ਨਾਗ ਲੜ ਗਿਆ, ਆ ਨਾਗ ਲੜ ਗਿਆ।
ਗਈ ਸੀ ਮੈਂ ਰਾਹੇ ਵੱਲ, ਹੋਈ ਸੀ ਕਪਾਹੇ ਵੱਲ, ਕਾਲਾ ਜਿਹਾ ਨਾਗ ਮੇਰੇ ਨਹੀਂ ਆਉਂਦੇ ਹੁਣ ਤੇ ਜਿਹੜੇ ਆ ਹੋਰ ਟਰੈਕਟਰ ਆ ਗਏ ਆ। ਉਧਰ ਜਗੀਰਿਆ ਨਰਿੰਦਰ ਚਲ ਗਿਆ, ਨਰਿੰਦਰ ਚਲ ਗਿਆ, ਜਗੀਰਿਆ ਜਗੀਰਿਆ ਜਗੀਰਿਆ। ਆ ਭਾਪੇ ਤੋਂ ਜੱਫਾ ਲੱਗਾ ਹੀ ਨਹੀਂ, ਭਾਪੇ ਤੋਂ ਜੱਫਾ ਲੱਗਾ ਹੀ ਨਹੀਂ। ਮਾਰ ਦਿਓ ਤਾੜੀ, ਕੋਈ ਗੱਲ ਨਹੀਂ, ਪਰ ਹੌਸਲਾ ਮਨਾ ਤੂੰ ਖੇਡ ਤਾਂ ਸਹੀ। ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਰ ਵੀ ਜਾਂਦੇ ਨੇ।
ਆਓ ਸੈਂਪੀ ਦੀ ਦੱਦੀ ਆ ਗਈ। ਏ ਓਏ ਜਾਫੀਓ, ਇੰਨੇ ਬਾਲਾ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ ਜਗੀਰਾ। ਐ ਮਿਲਦੇ ਜਿਵੇਂ ਏਅਰਪੋਰਟ ਤੇ ਕੁੜਮ ਕੂਣੀਆਂ ਮਿਲਦੀਆਂ। ਟੱਕਰ ਲਿਖਤਾ ਉਰਦੂ ਚੋਲੂ
ਪੁੱਠੇ ਸਿੱਧੇ ਸੀਨ ਬਣਾਉਂਦਾ, ਪੁੱਠੇ ਸਿੱਧੇ ਸੀਨ ਬਣਾਉਂਦਾ ਇਹ ਇਹ ਜਗੀਰਾ ਆ, ਤਾੜੀਆਂ ਮਾਰ ਦਿਓ। ਜਗੀਰਾ ਕਹਿੰਦਾ ਗਗਨ ਮੇਰਾ ਯਾਰ ਆ, ਮੈਂ ਕਿਹਾ ਤੇਰੇ ਪੋਤਿਆਂ ਵਰਗਾ। ਜੱਫਾ ਆਹ ਦੇਖੋ ਕੀ ਹੋ ਗਿਆ, ਆਹ ਦੇਖੋ ਉਹ ਜੰਜੂਆ ਆ ਗਿਆ, ਜੰਜੂਆ ਆ ਗਿਆ।
ਆ ਆ ਮੇਰੇ ਕੋਲ ਆ ਗਿਆ ਸਰਪੰਚ ਪ੍ਰਧਾਨ ਗਗਨ, ਉਹਨਾਂ ਨੇ ਮਾਣ ਘੱਲਿਆ। ਗਗਨ ਪ੍ਰਧਾਨ ਸਰਪੰਚ ਉਹਨਾਂ ਨੇ ਆਖਿਆ ਸ਼ਿਵ ਜੀ ਕੱਲ ਨੂੰ ਬੱਬੂ ਮਾਨ ਦਾ ਅਖਾੜਾ ਲੱਗਣਾ ਹੈ। ਸੁੱਚਿਆ ਭੱਜ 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 ਭੱਜ, ਐ ਭੱਜਦਾ ਜਿਵੇਂ ਵੱਟ ਤੋਂ ਮੋਰ ਭੱਜਦਾ।
ਜਗੀਰਾ ਫਿੱਟ ਹੈ, ਰਿਟਾਇਰ ਹੋਣ ਤੋਂ ਲੰਘ ਗਿਆ, ਪਰ ਅਜੇ ਵੀ ਉਮਰ ਫਿੱਟ ਹੈ। ਉਮਰਾਂ ਚ ਕੀ ਰੱਖਿਆ, ਉਮਰਾਂ ਚ ਕੀ ਰੱਖਿਆ।
ਬਲਜੀਤ ਸਿੰਘ ਬੱਲੀ ਸਰਪੰਚ ਆਲਮਾ ਵਾਲੇ ਦਾ ਬਹੁਤ ਸਤਿਕਾਰ ਕਰਦਾ ਹੈ। ਸੋ ਸਵੀਰ ਨੇ ਪੰਜਾਬੀ ਬੋਲਾਂ ਵਾਸਤੇ ਪੰਜ ਸੌ ਦਾ ਮਾਣ ਘੱਲਿਆ ਹੈ। ਉਹ ਮਿੰਟੂ ਪ੍ਰਧਾਨ ਯੂ ਐਸ ਏ ਵਾਲੇ ਦਾ ਵੀਰ ਹੈ, ਖੇਡ ਪ੍ਰਮੋਟਰ ਦਾ ਵੀਰ ਤੇ ਨਾਲ ਬੱਬੂ ਵੀਰ ਨਾਲ ਆਇਆ ਹੋਇਆ। ਕਹਿੰਦਾ ਸਾਡਾ ਸਰਪੰਚ ਬੱਲੀ ਆਇਆ ਹੋਇਆ, ਗਗਨ ਪ੍ਰਧਾਨ ਦੇ ਨਾਲ ਯਾਰੀ ਹੈ। ਉਹ ਬਾਬਾ ਕਹਿੰਦੇ ਕੈਂਚੀ ਮਾਰ ਕੇ ਬਹਿ ਗਿਆ, ਜਿਵੇਂ ਕੁੜੀਆਂ ਬੋਲੀ ਪਾਉਂਦੀਆਂ ਨੀ। ਸਾਡੇ ਤਾਂ ਵਿਹੜੇ ਕੀ ਅੰਬੀ ਦਾ ਬੂਟਾ ਨੀ, ਮਾਏ ਨਾਗ ਬੈਠਾ ਵਲ ਪਾ, ਜਗੀਰੇ ਨੇ ਨਾਗ ਵਲ ਪਾਤਾ। ਤਾੜੀਆਂ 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 ਤਾੜੀਆਂ।
ਤਾੜੀਆਂ ਮਾਰਦੇ, ਜੱਫਾ ਲਾਤਾ ਪਰ ਵਾਲ ਖੁੱਲ ਗਏ ਆ।
ਬਾਪੂ ਥਾਪੀ ਥਾਪੀ
ਭਾਬੋ ਮੇਰੀ ਗੁੱਤ ਕਰਦੇ, ਮੇਰੀ ਖੇਡਦੀ ਦੇ ਖੁੱਲ ਗਏ ਵਾਲ।
ਆਓ ਪੰਜ ਸੌ ਫੇਰ।
ਭਾਬੋ ਮੇਰੀ ਗੁੱਤ ਕਰਦੇ, ਮੇਰੇ ਖੇਡਦੀ ਦੇ। ਜਿਹੜੇ ਅੰਦਰ ਹੈ ਉਹ ਸਾਰੇ ਬਾਹਰ ਹੋ ਜਾਓ। ਆਹ ਦੇਖੋ ਕੀ ਹੋ ਗਿਆ, ਸ਼ੈਂਪੀ ਕੀ ਗੱਡੀ ਪੁਆਇੰਟ ਰੇਡਰ ਦੇ ਖਾਤੇ ਸਾਡੇ ਮਨਜੀਤ ਸਿੰਘ ਜੀ ਕਾਕੂ ਖੋਖਰ ਫੌਜੀਆਂ। ਇਸ ਮੇਲੇ 'ਚ ਵੱਡਾ ਸਹਿਯੋਗ ਹੁੰਦਾ ਹੈ। ਸਿੰਘਾਂ ਦੀ ਟੀਮ ਚਲਾ ਕੇ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਨਾਮ ਨਾ ਖੱਟਿਆ। ਸਾਹਮਣੇ ਪੈਂਦੀ ਹੈ ਰੇਡ, ਪੈਂਦੀ ਸੁੱਚੇ ਦੀ ਰੇਡ। ਸੁੱਚਾ ਸੂਰਮਾ ਹੋਇਆ ਇੱਕ ਸਮਾਊ ਪਿੰਡ ਦਾ। ਇਧਰ ਬਲਦੇਵ ਸਿੰਘ ਨਾਗ ਸੁੱਚੇ ਨੂੰ ਡੱਕਦਾ, ਬੋਲੀ ਪਾਈਏ ਤਾਂ ਕਰੀਏ ਨਾ ਹਿੱਕ ਮਿੱਕ ਨੀ, ਬੋਲੀ ਮਾਰੀਏ ਛੜੇ ਦੀ, ਹਿੱਕ ਵਿੱਚ ਨਹੀਂ ਹਿੱਕ ਵਿੱਚ ਵੱਜਦਾ, ਪਰ ਦੂਏ ਪਾਸੇ ਲੱਗਦਾ ਜ਼ੋਰ। ਹੁੱਪ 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 ਹੁੱਪ। ਆ ਮਾਰਿਆ ਧੱਕਾ, ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ।
ਭਾਈ ਭਰਾ ਨੇ ਕਹਿੰਦੇ ਬਹੁਤ ਵੱਡੇ ਮਾਣ ਕੀਤੇ ਐ, ਅਸਮਾਨੀ ਪੱਗ ਵੀ ਫੱਬਦੀ ਐ ਤੇ ਨਾਲ ਕਹਿੰਦੇ ਸਾਡਾ ਟੋਨਾ ਜਿਮ ਲਵਰ ਜਿਹਦੀਆਂ ਜਿੰਮਾਂ ਮਸ਼ਹੂਰ ਨੇ। ਆਓ ਮੇਰੇ ਵੀਰੋ, ਗੁਣਾਂ ਦੀ ਗੁੱਥਲੀ ਐ ਟੋਨਾ ਭਾਜੀ। ਆ ਜਾਫੀ ਹੀਰਾ ਰੇਡਰ ਜੋਬਨ ਕਹਿੰਦਾ ਫੇਰ ਮਿਲਾਂਗੇ।
ਜੋਬਨ ਜੋਬਨ
ਜੋਬਨਾ ਤੇਰੇ ਵਾਸਤੇ ਗਗਨ ਪ੍ਰਧਾਨ ਵੱਲੋਂ ਪੰਜ ਸੌ ਦਾ ਮਾਣ। ਰੇਡ ਪੈਂਦੀ ਆ, ਚੌਹਾਨ ਸਾਹਿਬ ਕਰਿਓ ਗੱਲ।
ਪੈ ਗਈ ਆ ਗੱਭਰੂ ਦੀ ਕਬੱਡੀ। ਅੱਗੇ ਨੂੰ ਵੱਧ ਕੇ ਕਬੱਡੀ ਪਾਉਂਦਾ ਹੋਇਆ ਜੋਤਾ ਨੌਜਵਾਨ, ਅੱਗੇ ਨੂੰ ਵੱਧ ਕੇ ਰੇਡ ਪਾਉਂਦਾ ਹੋਇਆ। ਸਾਹਮਣੇ ਗੁਰਜੰਟ ਪਡੋਰੀ ਜੱਫਾ ਲਾਉਣ ਦਾ ਯਤਨ ਕਰਦਾ ਖੜਦਾ ਸਾਹਮਣੇ। ਟੁੱਟ ਜਾਣ ਦੁੱਖ ਲੋਕੋ, ਜੋਰਾਵਰ ਪੁੱਤ ਲੋਕੋ, ਇੱਕ ਦੂਜੇ ਅੱਗੇ ਜਦੋਂ ਛਾਤੀਆਂ ਨੇ ਤਾਣਦੇ। ਆਕਾਸ਼ ਆ ਗਿਆ, ਆਕਾਸ਼ ਆ ਗਿਆ।
ਆਕਾਸ਼ ਆ ਗਿਆ ਮੇਰੇ ਵੀਰੋ। ਕੱਲ ਮੈਂ ਭੁਲੱਥਾਂ ਦੀ ਧਰਤੀ ਤੇ ਸੀ, ਅੱਜ ਛੁੱਟੀ ਲਈ ਗਗਨ ਦੀ। ਹੀਰਾ ਆਂਦਾ ਕਿ ਆਪਾਂ ਗਗਨ ਦੇ ਪਿੰਡ ਜਾਣਾ, ਸ਼ਿਵ ਦੀ ਪਹੁੰਚਣਾ ਹੈ। ਕੱਲ ਇੱਕ ਆਕਾਸ਼ ਨੇ ਇਕਵੰਜਾ ਹਜ਼ਾਰ ਦਾ ਜੱਫਾ ਲਾਇਆ ਭੁਲੱਥਾਂ ਦੇ ਕੱਪ ਵਿੱਚ, ਹੈ ਪੰਤਾਲੀ ਕਿਲੋ ਦੇ ਵਿੱਚ ਸੀ ਉਹ, ਇਕਵੰਜਾ ਹਜ਼ਾਰ ਭਾਜੀ ਭੁਲੱਥਾਂ ਦੇ ਕੱਪ ਵਿੱਚ ਲਾਇਆ। ਆਕਾਸ਼ ਤੋਂ ਮੈਨੂੰ ਚੇਤਾ ਆਇਆ, ਉਹ ਆਕਾਸ਼ ਛਾ ਗਿਆ ਸੀ। ਆਕਾਸ਼ ਉਮਰਾਂ ਨੰਗਲੀਆ ਆ ਜਾਂਦਾ ਸ਼ੂਕਦਾ ਇਹ ਨਹੀਂ ਆ, ਇਹ ਤਾਂ ਉਦਾਂ ਮੈਂ ਆਕਾਸ਼ ਉਮਰਾਂ ਨਿਕਲੀ ਹੈ। ਕੱਲ ਇੱਕ ਆਕਾਸ਼ ਮੁੰਡਾ ਪੰਤਾਲੀ ਕਿਲੋ ਵਿੱਚ ਖੇਡਿਆ ਭੁਲੱਥਾਂ ਦੇ ਕੱਪ ਵਿੱਚ, ਉਹਨੇ ਜੱਫੇ ਦੇ ਇਕਵੰਜਾ ਹਜ਼ਾਰ ਰੁਪਇਆ ਦਿੱਤਾ। ਮੋਹਨ ਵੀਰ ਬੱਲ ਤੇ ਦਿਲਾਵਰ ਬੱਲ ਹੋਣਾ ਨੇ ਉੱਥੇ ਰਿਕਾਰਡ ਬਣ ਰਹੇ ਆ। ਕੱਲ ਇੱਥੇ ਧੱਕ ਪੈਣੀ ਹੈ, ਬੱਬੂ ਮਾਨ ਨੇ ਰੰਗ ਬੰਨਣੇ ਤੇ ਵੱਡੇ ਵੱਡੇ ਮੱਲ ਗਗਨ ਪ੍ਰਧਾਨ ਨੇ ਸੱਦਣੇ।
ਆਹ ਵੇਖੋ, ਆਹ ਵੇਖੋ ਭਾਊ ਜਾਫੀ ਗੁਰਜੰਟ
ਗੁਰਜੰਟ ਪੜੋਰੀ, ਗੁਰਜੰਟ ਪੜੋਰੀ ਪੁੱਠੀ ਕੈਂਚੀ ਪਾਉਂਦਾ ਹੋਇਆ, ਕੋਈ ਪਾਵੇ ਕੈਂਚੀ ਸਿੱਧੀ, ਕਈ ਪੁੱਠੀ ਖੱਸਦੇ ਨੇ।
ਉਹਦੇ ਮਾਣ ਸਤਿਕਾਰ ਤੇ ਉਹਦੀ ਦੁਨੀਆ ਦੀਵਾਨੀ ਹੁੰਦੀ ਹੈ ਮੇਰੇ ਪੰਜਾਬੀ ਵੀਰਿਓ। ਪਰ ਇਧਰਲੇ ਪਾਸੇ ਕਬੱਡੀ ਪਾਉਣ ਦੀ ਗੱਭਰੂ ਬਣੇ, ਚੱਲ ਵੀ ਗੱਭਰੂਆ ਪਾ ਕਬੱਡੀ। ਇਹ ਗੋਰੇ ਦੇ ਤੌਰ ਤੇ ਜਾਣਿਆ ਜਾਂਦਾ ਹੈ। ਲਓ ਗੋਰਾ ਕਬੱਡੀ ਪਾ ਰਿਹਾ ਤੇ ਰਾਜਾ ਸਿੰਘ ਸਿੰਘੜ ਆ ਰਿਹਾ। ਉਹ ਬੰਦੇ 'ਚ ਬੰਦਾ ਵੱਜ ਰਿਹਾ, ਨਜ਼ਾਰਾ ਲੇਲ ਪਿੰਡ ਆ ਰਿਹਾ। ਅੱਜ ਤਾਂ ਤੁਸੀਂ ਟ੍ਰੇਲਰ ਦੇਖਿਆ, ਕੱਲ ਨੂੰ ਕਹਿੰਦੇ ਪਿਕਚਰ ਦੇਖਣੀ ਹੈ। ਕੱਲ ਕਹਿੰਦੇ ਜੈਰੋ ਆ ਰਿਹਾ ਅਮਰੀਕਨ ਬੁਆਏ, ਕੱਲ ਕਹਿੰਦੇ ਮੀਕ ਸਿਆਟਲ ਵਾਲਾ, ਅਮਰਤਾਲ ਖਾਂ ਵਾਲਾ, ਤੇ ਗੱਲਾਂ ਕਹਿੰਦੇ ਸ਼ੰਕਰ ਜਹਾਜ਼ ਦੀਆਂ ਹੋਣੀਆਂ।
ਅੱਜ ਇੱਧਰ ਸ਼ਿਵ ਬਿੱਲਾ ਆ ਗਿਆ, ਅੱਜ ਬਿੱਲਾ ਆ ਗਿਆ ਭੰਗਮਾਂ ਦੀ ਧਰਤੀ ਦਾ। ਕਦੀ ਪਾਲੇ ਦੀਆਂ ਗੱਲਾਂ ਹੋਈਆਂ। ਆਇਆ ਗੈਰੀ ਬੁੱਢੇ ਕੋਟ ਵਾਲਾ, ਸੌਂ ਜਾ ਪੁੱਤਰਾ ਸੌਂ ਜਾ, ਸਿੰਘਾਂ ਦੇ ਹੱਥ ਬੜੇ ਭਾਰੀ ਨੇ, ਮਰਨ ਨੂੰ ਮੂਲ ਨਾ ਡਰਦੇ ਕਿ ਜਿਹੜੇ ਅੱਤ ਦੇ ਸ਼ਿਕਾਰੀ ਨੇ। ਕੱਲ ਨੂੰ ਬੱਬੂ ਮਾਨ ਨੇ ਵੀ।
ਬਾਈ ਲਵਲੀ ਮਹਾਜਨ ਡੇਰੀਆਂ ਤੇ ਨਾਲ ਸਾਡੇ ਬੱਲੀ ਆਲਮਾ ਵਾਲੇ ਸਰਪੰਚ ਆ। ਮੇਰੇ ਕੋਲ ਤਿੰਨ ਹਜ਼ਾਰ ਆ ਗਿਆ ਮੇਰੇ ਵੀਰੋ, ਵੱਡੀਆਂ ਗੱਲਾਂ ਹੋਣਗੀਆਂ। ਤੇ ਉਧਰ ਕਹਿੰਦੇ ਮੇਰੇ ਵੀਰੋ ਸਾਡੇ ਲੇਲ ਗਰੁੱਪ ਵਾਲੇ ਕਹਿੰਦੇ ਤਿੰਨ ਰੇਡਾਂ ਜੱਫਾ ਲੱਗ ਗਿਆ ਤੇ ਦੋ ਹਜ਼ਾਰ ਜਾਫੀਆਂ ਨੂੰ ਨਹੀਂ ਤਾਂ ਆਪਾਂ ਚਾਰ ਇੱਕ ਤਿੰਨ ਹਜ਼ਾਰ ਦੋ। ਕਬੱਡੀ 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 ਲੇਲਾਂ ਦੀ ਧਰਤੀ ਤੇ ਲਵਲੀ ਲਵਲੀ ਗਈ ਹੋ, Lovely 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 ਜੀ ਲਵਲੀ ਚ ਪੜ੍ਹਦੀ, ਖਾਲਸਾ ਕਾਲਜ ਵਿੱਚ ਜੱਟ ਪੜ੍ਹਦਾ। ਤਾਂ ਮਹਾਂਪੁਰਖਾਂ ਦਾ, ਸਾਧੂਆਂ ਦਾ ਜੀ ਆਇਆਂ ਨੂੰ ਕਰਦੇ ਆ। ਉਧਰ ਕਹਿੰਦੇ ਮੇਰੇ ਵੀਰੇ ਲਵਲੀ ਪੈਂਤੀ ਸੌ ਰੁਪਇਆ ਜਿੱਤ ਗਿਆ। ਅਗਲੀਆਂ ਦੋ ਰੇਡਾਂ ਸੋਲ ਗਰੁੱਪ ਵਾਲਿਆਂ ਵੱਲੋਂ ਕਹਿੰਦੇ ਦੋ ਹਜ਼ਾਰ ਲੱਗਾ। ਓਏ ਹੋਏ, ਮੈਂ ਆਖਿਆ ਕੋਈ ਪੁਤਲਾ ਖਲੋਤਾ ਹੈ, ਐ ਲੱਗਦਾ ਜਿਵੇਂ ਕੋਈ ਸੋਨੇ ਦਾ ਬੰਦਾ ਹੋਵੇ।
ਮੈਂ ਤੇ ਕਿਹਾ ਤਾਂ ਮੈਂ ਤੇ ਕਿਹਾ ਤਾਂਬੇ ਦਾ ਬੁੱਤ ਖੜਾ ਖਨੇ।
ਆ ਰਾਜੂ ਹੈ, ਆ ਵੀ ਰਾਜੂ ਬਣਾ ਗਾ। ਬਾਈ ਕਿੱਦਾਂ ਦਾ ਲੱਗਾ ਸਰੀਰ? ਤਾੜੀਆਂ ਕਰੀ ਖੁੱਲ ਕੇ। ਇਹ ਮਿਹਨਤ ਕਰਨੀ ਪੈਂਦੀ ਆ, ਲੋਹੇ ਦੇ ਨਾਲ ਲੋਹਾ ਹੋਣਾ ਪੈਂਦਾ। ਰਾਜੂ ਭਲਵਾਨ ਪਿੰਡ ਭੁੰਬਲੀ, ਗਗਨ ਪ੍ਰਧਾਨ ਨੇ ਬੜੇ ਮਾਣ ਨਾਲ ਆਖਿਆ ਤਾਂ ਆਪਣਾ ਵੀਰ ਹੈ, ਭੁੰਬਲੀ ਵਾਲਾ ਰਾਜੂ ਹੈ। ਰਾਜੂ ਕਰ ਪ੍ਰਦਰਸ਼ਨ, ਰੇਡਰ ਤੁਸੀਂ ਆਪਣਾ ਪ੍ਰਦਰਸ਼ਨ ਚੱਲੀ ਜਾਓ ਕਿ ਆਪਾਂ ਪਹਿਲਾਂ ਵੇਖ ਲਈਏ। ਦੋ ਮਿੰਟ ਇੱਕ ਮਿੰਟ ਆਪਾਂ ਦਵਾਂਗੇ ਰਾਜੂ ਨੂੰ। ਆਪਣੇ ਸਰੀਰ ਬਾਝੋਂ ਹਾਣੀਓ ਕਿਸੇ ਨੇ ਨਹੀਂ ਲੱਗੀਆਂ ਨਿਭਾਉਣੀਆਂ। ਵੇਖੋ ਪਿੰਨੀਆਂ ਦੇ ਮਸਲ, ਪੱਟਾਂ ਦੇ ਮਸਲ, ਛਾਤੀ ਦੇ ਮਸਲ ਮੇਰੇ ਵੀਰਿਓ, ਐ ਚੌੜੀਆਂ ਛਾਤੀਆਂ ਮੋਟੇ ਮੋਟੇ ਪੱਟਾਂ ਦੇ। ਹੁਣ।